ਰਾਗ ਤਨਸਰੀ ਮਹੱਲਾ ਤੀਜਾ ਕਰ ਚੌਥਾ ਇੱਕੋ ਓੰਕਾਰ ਸਤਗੁਰ ਪ੍ਰਸਾਦ ਤਨਸਰੀ ਰਾਗ ਦੇ ਵਿੱਚ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਕਰ ਚੌਥੇ ਦੇ ਅੰਦਰ ਹੁਕਮਨਾਮਾ ਅੰਗ ਨੰਬਰ 668 ਤੇ ਸੁਭਾਈਮਾਨ ਅਕਾਲ ਪੁਰਖ ਇਹ ਕਹਿ ਕਣ ਕਣ ਵਿੱਚ ਰਮਿਆ ਗੁਰੂ ਦੀ ਮਿਹਰ ਸਦਕਾ ਪ੍ਰਾਪਤ ਹੁੰਦਾ ਹੈ ਬਖਸ਼ਿਸ਼ ਕਰਦੇ ਹਨ ਹਮ ਪੀਖਕ ਪੇਖਾਰੀ ਤੇਰੇ ਤੂੰ ਨਿਜ ਪਤ ਹੈ ਦਾਤਾ ਸਾਹਿਬ ਕਹਿੰਦੇ ਹੈ ਪ੍ਰਮਾਤਮਾ ਅਸੀਂ ਜਨਮ ਤੋਂ ਹੀ ਤੇਰੇ ਦਰ ਦੇ ਪਖਾਰੀ ਹੈ ਤੇ ਤੂੰ ਸੰਸਾਰ ਨੂੰ ਪੈਦਾ ਕਰਨ ਤੋਂ ਪਹਿਲਾਂ ਵੀ ਦਾਤਾਂ ਦੇਣ ਵਾਲਾ ਸੀ ਤੇ ਹੁਣ ਵੀ ਦਾਤਾਂ ਦੇਣ ਵਾਲਾ ਹੈ ਉਹ ਦਿਆਲ ਨਾਮ ਦਿਉ ਮੰਗਤ ਜਨ ਕੋ ਸਦਾਰ ਹੋ ਰੰਗਰਾਤਾ ਸਾਇਬ ਕਹਿੰਦੇ ਇਹ ਪ੍ਰਮਾਤਮਾ ਮੈਂ ਕੋਈ ਦੁਨਿਆਵੀ ਵਸਤੂ ਨਹੀਂ ਮੰਗਦਾ ਮੇਰੇ ਉੱਤੇ ਕਿਰਪਾ ਕਰੋ ਮੈਨੂੰ ਨਾਮ ਦੀ ਦਾਤ ਬਖਸ਼ਿਸ਼ ਕਰੋ ਜਿਸ ਨਾਮ ਦੇ ਵਿੱਚ ਮੇਰਾ ਮਨ ਹਮੇਸ਼ਾ ਹੀ ਰੰਗਿਆ ਰਹੇ ਦਿਨ ਰਾਤ ਰੰਗਿਆ ਰਹੇ ਹਉ ਬਲਿਹਾਰਾਂ ਜਾਉ ਸਾਚੇ ਤੇਰੇ ਨਾਮ ਬਿਟੋ ਮੈਂ ਆਪ ਜੀ ਦੇ ਨਾਮ ਤੋਂ ਵਾਰ-ਵਾਰ ਬਲਿਹਾਰ ਜਾਂਣਾ ਹਾਂ ਕਰਣਕਾਰ ਸਬਨਾ ਕਾ ਇੱਕੋ ਅਬਰ ਨਾ ਦੂਜਾ ਕੋਈ ਆਪ ਹੀ ਸਾਰੇ ਸੰਸਾਰ ਦੇ ਕਰਨਹਾਰ ਹੋ ਦਾਤਾ ਦੇਣ ਵਾਲਿਓ ਅਸੀਂ ਦਰ ਦੇ ਭਿਖਾਰੀ ਹਾਂ ਸਾਡੇ ਜੀਵਨ ਦੇ ਕਾਰਜ ਸਵਾਰਨ ਵਾਲ ਵੀ ਆਪ ਹੋ ਤੁਹਾਡੇ ਬਰਾਬਰ ਕੋਈ ਦੂਸਰਾ ਨਹੀਂ ਹੈ ਰਹਾਓ ਬਹੁਤੇ ਫੇਰ ਪਏ ਕਿਰਪਨ ਕੋ ਅਬ ਕਿਛ ਕਿਰਪਾ ਕੀਜੈ اے ਪ੍ਰਮਾਤਮਾ ਮਨੁੱਖਾ ਜਨਮ 84 ਲੱਖ ਜੁਨਾਂ ਤੋਂ ਬਾਅਦ ਮਿਲਿਆ ਹੈ 84 ਲੱਖ ਜੁਨਾਂ ਦੀ ਪਟਕਣਾ ਤੋਂ ਬਾਅਦ ਇਸ ਮਨੁੱਖਾ ਜਨਮ ਲਿਆ ਹੈ ਇਸ ਮਨੁੱਖਾ ਜਨਮ ਦੇ ਉੱਤੇ ਸਾਡੇ ਉੱਤੇ ਤਰਸ ਕਰਕੇ ਕਿਰਪਾ ਕਰੋ ਉਹੋ ਦਿਆਲ ਦਰਸ਼ਨ ਦਿਵੋ ਆਪਣਾ ਐਸੀ ਬਖਸ਼ ਕਰੀਜਾ ਆਪ ਜੀ ਸਾਡੇ ਉੱਤੇ ਦਇਆ ਕਰਕੇ ਆਪਣਾ ਦਰਸ਼ਨ ਦਿਵੋ ਸਾਡੇ ਉੱਤੇ ਐਸੀ ਬਖਸ਼ਿਸ਼ ਕਰੋ ਤੁਹਾਡੇ ਦਰਸ਼ਨਾਂ ਦੇ ਨਾਲ ਸਾਡਾ ਮਨੁੱਖਾ ਜਨਮ ਸਫਲਾ ਹੋ ਸਕੇ ਭੰਤ ਨਾਨਕ ਪਰਮ ਪਟ ਖੁੱਲੇ ਗੁਰ ਪ੍ਰਸਾਦੀ ਨਾਲ ਜਾਣਿਆ ਦਾਸ ਨਾਨਕ ਇਹ ਕਹਦਾ ਹੈ ਕਿ ਉਸ ਪਰਮਾਤਮਾ ਦੇ ਨਾਮ ਨੂੰ ਸਿਮਰਨ ਦੇ ਨਾਲ ਮੇਰੇ ਮਨ ਦੇ ਮੇਰੇ ਦਿਮਾਗ ਦੇ ਜਿਹੜੇ ਦਰਵਾਜ਼ੇ ਸੀ ਖੁੱਲ ਗਏ ਗੁਰੂ ਦੀ ਕਿਰਪਾ ਦੇ ਨਾਲ ਸੱਚੀ ਲਵ ਲੱਗ ਗਈ ਹੈ ਪੀਤ ਸਤਗੁਰੂ ਸਿਓ ਮਨ ਮੰਨਿਆ ਹੁਣ ਮੇਰੀ ਸੱਚੀ ਤੇ ਸੁੱਚੀ ਪ੍ਰੀਤ ਸਤਗੁਰੂ ਦੇ ਰਾਹੀ ਉਸ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਲੱਗ ਗਈ ਹੈ ਤੇ ਹੁਣ ਮੇਰਾ ਮਨ ਜਿਹੜਾ ਹੈ ਟਿਕ ਗਿਆ ਹੈ ਇਸੇ ਕਰਕੇ ਸਾਬ ਕਹਿੰਦੇ ਜਿਹਨਾਂ ਦਾ ਮਨ ਟਿਕ ਜਾਂਦਾ ਹੈ ਫਿਰ ਕਰ ਬੈਸੋ ਹਰਜਨ ਪਿਆਰੇ ਸਤਗੁਰ ਤੁਮਰੇ ਕਾਰਸਵਾਰੇ ਫਿਰ ਉਹ ਪ੍ਰਮਾਤਮਾ ਸਾਰਿਆਂ ਦੇ ਕਾਰਜ ਸਵਾਰ ਕਰਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ